Waheguru ji ਕਾ khalsa, waheguru ਜੀ ਕੀ ਫਤਿਹ।
ਜੈਤਸਰੀ ਮਹੱਲਾ ਪੰਜਵਾ, ਘਰ ਚੌਥਾ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਜੈਤਸਰੀ ਰਾਗਣੀ ਵਿੱਚ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਚੌਥੇ ਸੁਰਤਾਲ ਵਿੱਚ ਦੋ ਪਦਿਆਂ ਵਾਲੇ ਪਹਿਲਾ ਮੰਗਲ ਕਰਦਿਆਂ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਅਬ ਮੈਂ ਸੁਖ ਪਾਇਓ ਗੁਰ ਆਗਿਆ। ਸੋ ਜੋ ਆਗ ਸ਼ਬਦ ਹੈ, ਇਸ ਦੇ ਪੈਰ ਵਿੱਚ ਅੱਧਾ ਯਈਆ ਲੱਗਾ ਹੈ। ਸੋ ਇਸ ਨੂੰ ਐੜੇ ਕੰਨਾ, ਗੱਗੇ ਨੂੰ ਸਿਹਾਰੀ ਤੇ ਐੜਾ ਮੁਕਤਾ ਬੋਲਣਾ ਹੈ। ਆਗਿਆ ਕਹਿੰਦੇ ਅਬ ਇਸ ਕਾਲ ਵਿੱਚ ਮੈਂ ਅਸੀਂ ਪੂਰੇ ਸਤਿਗੁਰਾਂ ਦੀ ਆਗਿਆ ਕਹੀਏ ਆਗਿਆ ਮੰਨ ਕੇ ਆਨੰਦ ਸਰੂਪ ਨੂੰ ਪਾ ਲਿਆ ਹੈ। ਤਜੀ ਸਿਆਣਪ ਚਿੰਤ ਵਿਸਾਰੀ, ਅਹੰ ਛੋਡਿਓ ਹੈ ਤਿਆਗਿਆ। ਰਹਾਉ। ਅਸੀਂ ਆਪਣੀ ਬੁੱਧੀ ਦੀ ਸਿਆਣਪ ਚਤੁਰਾਈ ਛੱਡ ਦਿੱਤੀ ਹੈ, ਚਿੱਤ ਦੀ ਬਹਿਬਲ ਹਾਲਤ ਕਰਨ ਵਾਲੀ ਚਿੰਤਾ ਵੀ ਵਿਸਾਰ ਦਿੱਤੀ ਹੈ ਅਤੇ ਅਹੰ ਹੰਕਾਰ ਵੀ ਤਿਆਗ ਛੋਡਿਓ ਛੱਡਿਆ ਹੈ, ਭਾਵ ਛੱਡ ਦਿੱਤਾ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਜੋ ਦੇਖੋ ਤਉ ਸਗਲ ਮੋਹ ਮੋਹਿਓ, ਤਉ ਸਰਨ ਪਰਿਓ ਗੁਰ ਭਾਗ। ਜਦੋਂ ਅਸੀਂ ਸ੍ਰਿਸ਼ਟੀ ਵੱਲ ਵੇਖਿਆ ਤਦੋਂ ਪ੍ਰਤੀਤ ਹੋਇਆ ਕਿ ਸਾਰੀ ਸ੍ਰਿਸ਼ਟੀ ਹੀ ਮਾਇਆ ਦੇ ਮੋਹ ਵਿੱਚ ਮੋਹੀ ਉਹ ਕਹੀਏ ਮੋਹਿਤ ਹੋਈ ਹੋਈ ਹੈ। ਤਦ ਅਸੀਂ ਸੰਸਾਰ ਦੀ ਤਰਫ ਤੋਂ ਭਾਗ ਭੱਜ ਕੇ ਸਤਿਗੁਰਾਂ ਦੀ ਸ਼ਰਨ ਓਟ ਵਿੱਚ ਪੈ ਗਏ ਹਾਂ। ਕਰ ਕਿਰਪਾ ਟਹਿਲ ਹਰ ਲਾਇਓ, ਤਉ ਜਮ ਛੋਡੀ ਮੋਰੀ ਲਾਗ। ਪਾਤਸ਼ਾਹ ਫਰਮਾਉਂਦੇ ਹਨ, ਜਦੋਂ ਮੈਨੂੰ ਗੁਰਾਂ ਨੇ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਹਰੇਕ ਭਾਵ ਹਰ ਪਰਮੇਸ਼ਰ ਦੀ ਭਗਤੀ ਰੂਪ ਸੇਵਾ ਟਹਿਲ ਵਿੱਚ ਲਾ ਲਿੱਤਾ, ਤਦ ਤੋਂ ਜਮ ਜਮ ਜਨਮਾਂ ਜਨਮਾਤਰਾਂ ਦਾ ਦੁਸ਼ਮਣ ਬਣਿਆ ਹੋਇਆ ਸੀ, ਉਸ ਨੇ ਮੋਰੀ ਮੇਰਾ ਲਾਗ ਪਿੱਛਾ ਕਰਨਾ ਛੱਡ ਦਿੱਤਾ। ਤਰਿਓ ਸਾਗਰ ਪਾਵਕ ਕੋ, ਜੋ ਸੰਤ ਭੇਟੇ ਵਡ ਭਾਗ। ਜਦ ਵੱਡਿਆਂ ਭਾਗਾਂ ਕਰਕੇ ਸਾਨੂੰ ਸ਼ਾਂਤ ਆਤਮਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਭੇਟੇ ਮਿਲੇ, ਤਾਂ ਅਸੀਂ ਸੰਸਾਰ ਰੂਪੀ ਸਾਗਰ ਸਮੁੰਦਰ ਦੀ ਪਾਵਕੋ ਅੱਗ ਤੋਂ ਤਰ ਗਏ, ਭਾਵ ਬਾਹਰ ਨਿਕਲ ਗਏ, ਸੰਸਾਰ ਸਮੁੰਦਰ ਕਾਲ ਰੂਪੀ ਅਗਨੀ ਤੋਂ ਬਚ ਗਏ। ਜਨ ਨਾਨਕ ਸਰਬ ਸੁਖ ਪਾਏ, ਮੋਰੋ ਹਰ ਚਰਨੀ ਚਿਤ ਲਾਗ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸਾਂ ਨੇ ਤਾਂ ਧਰਮ, ਅਰਥ, ਕਾਮ, ਮੋਖ ਆਦਿਕ ਸਾਰੇ ਸੁੱਖ ਪਾ ਲਏ ਹਨ, ਕਿਉਂਕਿ ਸਾਡਾ ਤਾਂ ਹਰ ਹਰੇਕ ਪਰਮੇਸ਼ਰ ਦੇ ਪਵਿੱਤਰ ਚਰਨਾਂ ਕਮਲਾਂ ਨਾਲ ਚਿੱਤ ਲੱਗ ਗਿਆ ਹੈ। ਜੈਤਸਰੀ ਮਹੱਲਾ ਪੰਜਵਾ। ਮਨ ਮੈਂ ਸਤਿਗੁਰ ਧਿਆਨ ਧਰਾ। ਜਿਸ ਵਕਤ ਮਨ ਹਿਰਦੇ ਵਿੱਚ ਸਤਿਗੁਰਾਂ ਦਾ ਜੋਤੀ ਸਰੂਪ ਜਾਣ ਕੇ ਧਿਆਨ ਧਰਿਆ, ਦ੍ਰਿੜਿਓ ਗਿਆਨ ਮੰਤਰਹਿ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ, ਪ੍ਰਭ ਜੀਉ ਮਇਆ ਕਰਾ ਰਹਾਉ। ਤਾਂ ਪ੍ਰਭ ਪਰਮੇਸ਼ਰ ਜੀ ਨੇ ਮਇਆ ਕਿਰਪਾ ਦ੍ਰਿਸ਼ਟੀ ਕਰ ਦਿੱਤੀ, ਜਿਸ ਕਿਰਪਾ ਦ੍ਰਿਸ਼ਟੀ ਦੇ ਆਸਰੇ ਅਸੀਂ ਅਪਰੋਖ ਗਿਆਨ ਰੂਪੀ ਗੁਰਾਂ ਦੇ ਮੰਤਰ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਦ੍ਰਿੜਿਓ ਪਰਪੱਕ ਦ੍ਰਿੜ ਕਰ ਲਿਆ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਕਾਲ ਜਾਲ ਅਰ ਮਹਾ ਜੰਜਾਲਾ, ਛੁਟਕੇ ਜਮਹਿ ਡਰਾ। ਜਿਸ ਕਰਕੇ ਸਾਡੇ ਸਿਰ ਉੱਤੇ ਕਾਲ, ਮੌਤ ਦਾ ਭੂਤ ਭਵਿੱਖਤ ਵਰਤਮਾਨ ਆਦਿਕ ਸਮੇਂ ਦਾ ਜਾਲ, ਫਾਹਾ ਅਤੇ ਮਾਇਆ ਦੇ ਮੋਹ ਦਾ ਮਹਾ ਬੜਾ ਵੱਡਾ ਬੰਧਨ ਜੰਜਾਲ, ਜੰਮਣ ਮਰਨ ਦਾ ਜਮਹਿ ਜਮਾਂ ਦਾ ਡਰਾ ਡਰ ਛੁੱਟ ਗਿਆ, ਮਿਟ ਗਿਆ ਹੈ। ਆਇਓ ਦੁਖ ਹਰਣ ਸਰਣ ਕਰੁਣਾਪਤ, ਗਹਿਓ ਚਰਨ ਆਸਰਾ। ਅਸੀਂ ਜੰਮਣ ਮਰਨ ਦੇ ਦੁੱਖਾਂ ਨੂੰ ਹਰਣ ਨਾਸ਼ ਕਰਨ ਵਾਲੇ ਕਰੁਣਾਪਤ ਕਿਰਪਾ ਦੇ ਪਤੀ, ਸਰਬ ਗੁਣਾਂ ਦੇ ਪਤੀ ਪਰਮੇਸ਼ਰ ਦੀ ਗੁਰਾਂ ਦੁਆਰਾ ਸਰਣ ਓਟ ਵਿੱਚ ਆ ਕੇ ਉਸ ਦੇ ਚਰਨਾਂ ਕਮਲਾਂ ਦਾ ਆਸਰਾ ਗ੍ਰਹਿਣ ਕੀਤਾ ਹੈ। ਨਵ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰਾ। ਸਾਨੂੰ ਸਾਧ ਸੰਗਤ ਦੀ ਪ੍ਰਾਪਤੀ ਰੂਪ ਨੌਕਾ ਬੇੜਾ ਪ੍ਰਾਪਤ ਹੋਇਆ ਹੈ। ਸਾਧ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚੋਂ ਨਾਮ ਰੂਪੀ ਨੌਕਾ ਪ੍ਰਾਪਤ ਹੋਇਆ ਹੈ। ਭਗਤੀ ਰੂਪ ਨਾਵ ਬੇੜੀ ਪ੍ਰਾਪਤ ਹੋਈ ਹੈ, ਜਿਸ ਦੇ ਆਸਰੇ ਹੋ ਕੇ ਅਸੀਂ ਭਵ ਨਿਧ ਸੰਸਾਰ ਸਮੁੰਦਰ ਤੋਂ ਪਾਰ ਪਰਾ ਪਰਲੇ ਪਾਸੇ ਭਾਵ ਮੁਕਤੀ ਰੂਪ ਕਿਨਾਰੇ ਤੇ ਪਹੁੰਚ ਗਏ ਹਾਂ। ਅਪਿਓ ਪੀਓ ਗਤ ਥੀਓ ਭਰਮਾ, ਕਹੋ ਨਾਨਕ ਅਜਰ ਜਰਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਦੋਂ ਦਾ ਅਸੀਂ ਸਤਿਗੁਰਾਂ ਦੀ ਕਿਰਪਾ ਦੁਆਰਾ ਨਾਮ ਅਪਿਓ ਅੰਮ੍ਰਿਤ ਪੀਓ ਪੀਣਾ ਕੀਤਾ ਹੈ, ਤਦੋਂ ਦਾ ਸਾਡਾ ਸਾਰਾ ਭਰਮਾ ਭਰਮ ਗਤ ਨਾਸ਼ ਹੋ ਗਿਆ ਅਤੇ ਜੋ ਅਜਰ ਨਾ ਜਰੇ ਜਾਣ ਵਾਲੇ ਕਾਮ ਕ੍ਰੋਧ ਆਦਿਕਾਂ ਨੂੰ ਵੀ ਜਰ ਲਿਆ ਹੈ, ਭਾਵ ਵਸ ਕਰ ਲਿਆ।
ਅਜਰ ਨਾ ਜਰੇ ਜਾਣ ਵਾਲੀ ਤੁਰੀਆ ਅਵਸਥਾ ਨੂੰ ਪਾ ਕੇ ਵੀ ਜਰ ਲਿਆ ਹੈ, ਭਾਵ ਸਾਰੀਆਂ ਤਾਕਤਾਂ ਨੂੰ ਪਾ ਕੇ ਵਿੱਚ ਹੀ ਹਜਮ ਕਰ ਲਿਆ ਹੈ। ਕਿਉਂਕਿ ਹੋਨ ਨਜੀਕ ਖੁਦਾਏ ਦਾ ਭੇਤ ਨਾ ਕਿਸੈ ਦੇਨ। ਹੁੰਦੇ ਰੱਬ ਦੇ ਕੋਲ ਆ ਤਾਂ ਰੱਬ ਉਹਨਾਂ ਕੋਲ ਹੁੰਦਾ, ਪਰ ਭੇਤ ਕਿਸੇ ਨੂੰ ਨਹੀਂ ਦਿੰਦੇ। ਲੱਗਣਗੇ ਇਵੇਂ ਜਿਵੇਂ ਬੜੇ ਅਣਜਾਣ ਭੋਲੇ ਤੇ ਕੁਛ ਪਤਾ ਹੀ ਨਹੀਂ ਹੁੰਦਾ। ਜੈਤਸਰੀ ਮਹੱਲਾ ਪੰਜਵਾ। ਜਾ ਕੋ ਭਏ ਗੋਵਿੰਦ ਸਹਾਈ। ਜਾ ਕਹੀਏ ਜਿਨ੍ਹਾਂ ਉੱਤੇ ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਗੋਵਿੰਦ ਪਰਮੇਸ਼ਰ ਜੀ ਆਪ ਸਹਾਈ ਸਹਾਇਕ ਹੋਏ ਆ। ਸੂਖ ਸਹਿਜ ਆਨੰਦ ਸਗਲ ਸਿਓ, ਵਾ ਕੋ ਬਿਆਦ ਨ ਕਾਈ ਰਹਾਉ। ਉਹ ਪਦਾਰਥਾਂ ਵਿੱਚ ਰਹਿੰਦੇ ਹੋਏ ਸੂਖ ਅਚੁੱਤ ਸੁਖ ਸਰੂਪ ਪਰਮੇਸ਼ਰ ਦੇ ਸਾਰੇ ਆਨੰਦ ਆਨੰਦਾਂ ਦੇ ਸਹਿਤ ਹੋਏ ਹਨ ਅਤੇ ਉਹਨਾਂ ਨੂੰ ਆਦਿ ਬਿਆਧੀ ਉਪਾਧੀ ਆਦਿ ਕਾਈ ਕੋਈ ਵੀ ਰੋਗ ਨਹੀਂ ਹੁੰਦਾ ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਦੀਸਹਿ ਸਭ ਸੰਗ ਰਹਿ ਹੈ ਅਲੀਪਾ, ਨਹਿ ਵਿਆਪੈ ਉਨ ਮਾਈ। ਪਰਮੇਸ਼ਰ ਦੀ ਚੇਤਨ ਸੱਤਾ ਦੇ ਆਸਰੇ ਕਰਕੇ ਮਹਾਤਮਾ ਜਨ ਸਰੀਰ ਕਰਕੇ ਸਾਰਿਆਂ ਨਾਲ ਬੋਲਦੇ ਚੱਲਦੇ ਭਾਵ ਦਿਸਦੇ ਹਨ, ਪਰੰਤੂ ਮਨ ਕਰਕੇ ਸਾਰਿਆਂ ਤੋਂ ਅਲੇਪਾ ਨਿਰਲੇਪ ਰਹਿੰਦੇ ਆ। ਜਿਵੇਂ ਕਮਲ ਫੁੱਲ ਪਾਣੀ ਦੇ ਆਸਰੇ ਹੁੰਦਾ, ਪਰੰਤੂ ਸੂਰਜ ਦੇ ਧਿਆਨ ਕਰਕੇ ਪਾਣੀ ਤੋਂ ਨਿਰਲੇਪ ਰਹਿੰਦਾ। ਇਸੇ ਪ੍ਰਕਾਰ ਭਾਵੇਂ ਮਹਾਤਮਾ ਜਨ ਪਦਾਰਥਾਂ ਦੇ ਆਸਰੇ ਬਣੇ ਹੋਏ ਸੰਬੰਧੀਆਂ ਨਾਲ ਮਿਲੇ ਹੋਏ ਦਿਸਦੇ ਆ, ਪਰ ਵਾਹਿਗੁਰੂ ਦੇ ਧਿਆਨ ਕਰਕੇ ਪਦਾਰਥਾਂ ਰੂਪੀ ਪਾਣੀ ਤੋਂ ਨਿਰਲੇਪ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਰਾਜਸੀ ਤਾਮਸੀ ਸਾਧਕੀ ਸੁਭਾਅ ਰੂਪ ਮਾਈ ਮਾਇਆ ਨਹੀਂ ਵਿਆਪਦੀ। ਏਕੈ ਰੰਗ ਤਤ ਕੇ ਬੇਤੇ ਸਤਿਗੁਰ ਤੇ ਬੁੱਧ ਪਾਈ। ਉਹ ਤਾਂ ਏਕੈ ਇੱਕ ਵਾਹਿਗੁਰੂ ਦੇ ਰੰਗ ਪ੍ਰੇਮ ਰੰਗ ਵਿੱਚ ਰਤੇ ਹੋਏ ਹਨ, ਤਤ ਸਰੂਪ ਦੇ ਬੇਤੇ ਜਾਣੂ ਹਨ, ਪਰ ਇਹ ਆਤਮ ਵਿਸ਼ੈਣੀ ਆਤਮਾ ਦੀ ਪ੍ਰਾਪਤੀ ਵਾਲੀ ਬ੍ਰਹਮਾਕਾਰ ਬੁੱਧੀ ਪੂਰੇ ਸਤਿਗੁਰਾਂ ਤੋਂ ਪਾਉਣਾ ਕੀਤੀ ਹੈ। ਦਇਆ ਮਇਆ ਕਿਰਪਾ ਠਾਕੁਰ ਕੀ ਬੇ ਸੇਈ ਸੰਤ ਸੁਭਾਈ। ਦਇਆ ਮਇਆ ਕਿਰਪਾ ਠਾਕੁਰ ਕੀ ਸੇਈ ਸੰਤ ਸੁਭਾਈ। ਜਿਨ੍ਹਾਂ ਤੇ ਦਇਆ ਦਿਆਲੂ ਮਇਆ ਸਰੂਪ ਠਾਕੁਰ ਸੁਆਮੀ ਪਰਮੇਸ਼ਰ ਦੀ ਕਿਰਪਾ ਹੋਈ ਹੈ, ਉਹੀ ਸੰਤ ਮਹਾਤਮਾ ਜਨ ਲੋਕ ਪਰਲੋਕ ਵਿੱਚ ਭਗਤੀ ਰੂਪ ਸੁਭਾਈ ਸ਼ੋਭਾ ਵਾਲੇ ਹੋਏ ਹਨ। ਤਿਨ ਕੈ ਸੰਗ ਨਾਨਕ ਨਿਸਤਰੀਐ, ਜਿਨ ਰਸ ਰਸ ਹਰ ਗੁਣ ਗਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਸੰਤ ਜਨਾਂ ਦੇ ਸੰਗ ਕਰਕੇ ਹੀ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਹੈ, ਜਿਨ੍ਹਾਂ ਨੇ ਰਸਨਾ ਨੂੰ ਰਸ ਪ੍ਰੇਮ ਰਸ ਵਿੱਚ ਰਸ ਰਸਾ ਕੇ ਹਰ ਪਰਮੇਸ਼ਰ ਦੇ ਗੁਣ ਗਾਏ ਹਨ, ਜਿਨ੍ਹਾਂ ਦਾ ਮਨ ਵੀ ਨਾਮ ਰਸ ਵਿੱਚ ਰਮਿਆ ਹੋਇਆ ਹੈ ਤੇ ਰਸਨਾ ਕਰਕੇ ਵੀ ਹਰੀ ਦੇ ਗੁਣ ਗਾਉਂਦੇ ਆ। ਜੈਤਸਰੀ ਮਹੱਲਾ ਪੰਜਵਾ। ਗੋਬਿੰਦ ਜੀਵਨ ਪ੍ਰਾਨ ਧਨ ਰੂਪ। ਹੇ ਗੋਬਿੰਦ, ਪ੍ਰਿਥਵੀ ਦੇ ਬਿੰਦ ਰੱਖਿਆ ਕਰਨ ਵਾਲੇ ਪਰਮੇਸ਼ਵਰ ਵਾਹਿਗੁਰੂ ਜੀ, ਤੂੰ ਹੀ ਸਾਨੂੰ ਜੀਵਨ, ਜ਼ਿੰਦਗੀ, ਪ੍ਰਾਨ, ਸਵਾਸ, ਧਨ, ਦੌਲਤ ਆਦਿ ਤੇ ਸੁੰਦਰ ਸਰੂਪ ਦੇਣ ਵਾਲਾ ਹੈ। ਤੂੰ ਹੀ ਸਾਨੂੰ ਆਪਣੀ ਚੇਤਨ ਸੱਤਾ ਆਸਰੇ ਜ਼ਿੰਦਗੀ ਦੇਣ ਵਾਲਾ, ਪ੍ਰਾਣਾਂ ਤੋਂ ਪਿਆਰਾ ਨਾਮ ਰੂਪੀ ਧਨ ਦੇਣ ਵਾਲਾ ਤੇ ਦਿਲ ਦੀ ਸਫਾਈ ਰੂਪ ਸੁੰਦਰ ਸਰੂਪ ਦੇਣ ਵਾਲਾ ਹੈ। ਅਗਿਆਨ ਮੋਹ ਮਗਨ ਮਹਾਪ੍ਰਾਨੀ ਅੰਧਿਆਰੇ ਮਹਿ ਦੀਪ ਰਹਾਉ। ਜੋ ਪ੍ਰਾਨੀ ਜੀਵ ਅਗਿਆਨ ਕਰਕੇ ਮਹਾ ਮੋਹ ਵਿੱਚ ਮਗਨ ਮਸਤ ਹੈ, ਉਸ ਨੂੰ ਅਗਿਆਨ ਰੂਪ ਅੰਧਿਆਰੇ ਹਨੇਰੇ ਵਿੱਚ ਗਿਆਨ ਰੂਪ ਦੀਪ ਦੀਵਾ ਦੇਣ ਵਾਲਾ ਹੈ। ਅਵਰਨ ਦੇ ਪਰਦੇ ਵਿੱਚ ਵੀ ਦੀਵੇ ਦੀ ਨਿਆਈ ਪ੍ਰਕਾਸ਼ਨ ਵਾਲਾ ਚੇਤਨ ਹੈ। ਰਹਾਉ। ਵਿਸਰਾਮ ਦੇ ਕੇ ਅੱਗੇ ਕਿਰਪਾ ਕਰ ਰਹੇ ਆ। ਸਫਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮ, ਚਰਨ ਕਮਲ ਆਨੂਪ। ਹੇ ਮੇਰੇ ਪਰਮ ਪ੍ਰੇਮ ਦੇ ਅਸਪਦ ਪ੍ਰੀਤਮ ਪਿਆਰੇ ਪਰਮੇਸ਼ਰ ਜੀ, ਤੁਮਰਾ ਕਹੀਏ ਤੁਹਾਡਾ ਦਰਸ਼ਨ ਦੀਦਾਰ ਸਹਿਤ ਗਿਆਨ ਫਲ ਦੇ ਹੈ ਅਤੇ ਆਪ ਜੀ ਦੇ ਸਰਗੁਣ ਸਰੂਪ ਵਿੱਚ ਚਰਨ ਵੀ ਕਮਲ ਵਤ ਪ੍ਰਕਾਸ਼ਮਈ ਆਨੂਪ ਉਪਮਾ ਤੋਂ ਰਹਿਤ ਹਨ। ਅਨਕ ਬਾਰ ਕਰੋ ਤੇ ਬੰਦਨ, ਮਨਹਿ ਚਰਾਵੋ ਧੂਪ। ਉਹਨਾਂ ਪਵਿੱਤਰ ਚਰਨਾਂ ਤੇ ਅਸੀਂ ਅਨਕ ਅਨੇਕਾਂ ਵਾਰੀ ਨਮਸਕਾਰ ਕਰਦੇ ਹਾਂ ਅਤੇ ਆਪ ਜੀ ਨੂੰ ਮਨ ਭੇਟਾ ਕਰਨਾ ਹੀ ਧੂਪ ਚੜਾਉਣਾ ਕਰਦੇ ਹਾਂ। ਜਿਵੇਂ ਸੁਗੰਧਾਂ ਲੈਣ ਵਾਸਤੇ ਧੂਪ ਅਗਨੀ ਵਿੱਚ ਧੁਖਾਈ ਦੀ ਆ, ਇਸੇ ਪ੍ਰਕਾਰ ਅਸੀਂ ਮਨ ਰੂਪੀ ਧੂਪ ਨੂੰ ਭਗਤੀ ਰੂਪ ਸੁਗੰਧੀ ਲੈਣ ਵਾਸਤੇ ਬ੍ਰਹਮ ਅਭਿਆਸ ਰੂਪੀ ਅਗਨੀ ਤੇ ਧੁਖਾਉਂਦੇ ਹਾਂ। ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਹੇ ਪ੍ਰਭ ਪਰਮੇਸ਼ਰ ਜੀ, ਅਸੀਂ ਸੰਸਾਰ ਵੱਲੋਂ ਹਾਰ ਕੇ ਤੁਹਾਡੇ ਸਿੱਖ ਸੰਗਤ ਤੁਹਾਡੇ ਗਿਆਨ ਰੂਪੀ ਦੁਆਰੇ ਦਰ ਤੇ ਪਏ ਹਾਂ ਤੇ ਮਨ ਨੂੰ ਦ੍ਰਿੜ ਪੱਕਾ ਕਰਕੇ ਤੁਹਾਡੀ ਲੂਕ ਸ਼ਰਨ ਗ੍ਰਹਿਣ ਕੀਤੀ ਹੈ, ਜਿਸ ਕਰਕੇ ਅਸੀਂ ਵਿਕਾਰਾਂ, ਅਗਿਆਨ, ਕਾਲ ਆਦਿਕ ਤੋਂ ਬਚ ਜਾਈਏ।
ਕਾਢ ਲੇਹੁ ਨਾਨਕ ਆਪਣੇ ਕੋ ਸੰਸਾਰ ਪਾਵਕ ਕੇ ਕੂਪ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸੰਸਾਰ ਰੂਪੀ ਪਾਵਕ ਅੱਗ ਦੇ ਕੂਪ ਖੂਹ ਵਿੱਚੋਂ ਆਪਣੇ ਦਾਸ ਨੂੰ ਕਿਰਪਾ ਕਰਕੇ ਕੱਢ ਲਵੋ। ਜੈਤਸਰੀ ਮਹੱਲਾ ਪੰਜਵਾਂ। ਇਸ ਸ਼ਬਦ ਵਿੱਚ ਜਗਿਆਸੂ ਦੀ ਵਾਹਿਗੁਰੂ ਪਰਮੇਸ਼ਰ ਨੂੰ ਪ੍ਰਾਪਤ ਕਰਨ ਦੀ ਤੜਫ ਹੈ। ਜਗਿਆਸੂ ਮੁਖ ਦੁਆਰਾ ਉਚਾਰਨ ਕਰਦੇ ਸਤਿਗੁਰੂ ਜੀ, ਕੋਈ ਜਨ ਹਰ ਸਿਉ ਦੇਵੈ ਜੋਰ। ਕੋਈ ਪਰਮੇਸ਼ਰ ਦੇ ਨਾਲ ਆਪ ਜੁੜਿਆ ਹੋਇਆ ਗੁਰਮੁਖ ਜਨ ਪ੍ਰੇਮੀ ਹੋਵੇ ਜੋ ਮੈਨੂੰ ਸਾਡੀ ਬਿਰਤੀ ਹਰ ਪਰਮੇਸ਼ਰ ਦੇ ਨਾਲ ਜੋੜ ਦੇਵੇ। ਫਿਰ ਪ੍ਰਸ਼ਨ ਸੀ ਕਿ ਜੇ ਐਸਾ ਕੋਈ ਜਨ ਮਿਲ ਜਾਵੇ ਤਾਂ ਭੇਟਾ ਕੀ ਦਵੋਗੇ? ਤਾਂ ਸਤਿਗੁਰੂ ਜੀ ਦੱਸਦੇ ਹਨ, ਚਰਨ ਗਹੋ ਬਕੋ ਸੁਭ ਰਸਨਾ, ਦੀਜਹਿ ਪ੍ਰਾਨ ਅਕੋਰ ਰਹਾਉ। ਮੈਂ ਉਸ ਗੁਰਮੁਖ ਜਨ ਪ੍ਰੇਮੀ ਦੇ ਚਰਨ ਨਿਮਰਤਾ ਨਾਲ ਗਹੋ ਪਕੜਾਂਗਾ ਅਤੇ ਰਸਨਾ ਨੂੰ ਪ੍ਰੇਮ ਰਸ ਵਿੱਚ ਰਸਾ ਕਰਕੇ ਸੁਭ ਸ੍ਰੇਸ਼ਟ ਬਚਨ ਉਸ ਪਰਮੇਸ਼ਰ ਦੇ ਸੇਵਕ ਗੁਰਮੁਖ ਜਨ ਦੇ ਸਤਿਕਾਰ ਵਿੱਚ ਬਕੋ ਬੋਲਾਂਗਾ ਅਤੇ ਆਪਣੇ ਪ੍ਰਾਣਾਂ ਦੀ ਉਸ ਨੂੰ ਅਕੋਰ ਭੇਟਾ ਦੇਣੀ ਕਰਾਂਗਾ। ਐਸੇ ਗੁਰਮੁਖ ਜਨ ਪ੍ਰੇਮੀ ਦੇ ਚਰਨਾਂ ਦੀ ਮੁੱਠੀ ਚਾਪੀ ਕਰਾਂਗਾ, ਰਸਨਾ ਨਾਲ ਸ੍ਰੇਸ਼ਟ ਜਸ ਦੇ ਬਚਨ ਬੋਲਾਂਗਾ ਤੇ ਆਪਣੇ ਸਰੀਰ ਵਿੱਚੋਂ ਪ੍ਰਾਣ ਕੱਢ ਕੇ ਭੇਟਾ ਦੇਣੀ ਕਰਾਂਗਾ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰਦੇ ਆ। ਫਿਰ ਇਉਂ ਜਦੋਂ ਜਗਿਆਸੂ ਨੇ ਪ੍ਰਾਣਾਂ ਦੀ ਭੇਟਾ ਦੇਣ ਦੀ ਗੱਲ ਕੀਤੀ ਤਾਂ ਅੱਗੋਂ ਗੁਰੂ ਸਰੂਪ ਹੋ ਕੇ ਖੇਤੀ ਦੇ ਅਲੰਕਾਰ ਦੁਆਰਾ ਫਰਮਾਉਂਦੇ ਹਨ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਹੇ ਭਾਈ, ਮਨ ਹਿਰਦੇ ਨੂੰ ਨਿਰਮਲ, ਵਿਕਾਰਾਂ ਦੀ ਮਲ ਮੈਲ ਤੋਂ ਨਿਰ ਰਹਿਤ, ਤਨ ਅਸਥੂਲ ਸਰੀਰ ਨੂੰ ਕੁਸੰਗਤ ਦੀ ਮੈਲ ਤੋਂ ਰਹਿਤ ਕਰਨ ਵਾਲਾ ਕਿਆਰੋ ਕਿਆਰਾ ਬਣਾਉਣਾ ਕਰ। ਸਤ ਸੰਤੋਖ ਰੂਪੀ ਬਲਦ ਸੰਜੋਰ ਸੰਗ ਭਲੀ ਪ੍ਰਕਾਰ ਜੋਰ ਜੋੜਨਾ ਕਰ। ਯਾ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਇਆ ਹੁੰਦਾ ਇਸ ਆਤਮਿਕ ਰਸ ਵਿੱਚ ਵਾਹਿਗੁਰੂ ਦੀ ਕਿਰਪਾ ਦਇਆ ਦ੍ਰਿਸ਼ਟੀ ਕਰਨ ਤੋਂ ਹੀ ਮਗਨ ਮਸਤ ਹੋਇਆ ਜਾਂਦਾ ਹੈ। ਪਰੰਤੂ ਪਹਿਲਾਂ ਤੂੰ ਜਗਿਆਸੂ ਮਹਾ ਵੱਡੇ ਕਾਮ ਕ੍ਰੋਧ ਆਦਿ ਵਿਸ਼ਿਆਂ ਤੋਂ ਪ੍ਰੀਤੀ ਨੂੰ ਤੋੜਨਾ ਕਰ। ਜਨਮਾਂ ਜਨਮਾਂਤਰਾਂ ਵਿੱਚ ਚਿੰਬੜਨ ਵਾਲੀ ਵੱਡੀ ਵਿਖਿਆ ਮਾਇਆ ਵੱਲੋਂ ਮਨ ਨੂੰ ਪ੍ਰੇਮ ਰੂਪੀ ਪ੍ਰੀਤੀ ਕਰਨ ਤੋਂ ਤੋੜਨਾ ਕਰ। ਆਇਓ ਸਰਣ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਹੇ ਦੀਨ ਗਰੀਬਾਂ ਦੇ ਦੁੱਖ ਕਸ਼ਟਾਂ ਨੂੰ ਭੰਨਣ ਵਾਲੇ ਪਰਮੇਸ਼ਰ ਜੀ, ਮੈਂ ਆਪ ਜੀ ਦੀ ਸ਼ਰਨ ਓਟ ਵਿੱਚ ਆਇਆ ਹਾਂ ਅਤੇ ਤੁਹਾਡੀ ਓਰ ਤਰਫ ਦੀ ਚਿਤਵਨੀ ਨਾਲ ਚਿਤਵਦੇ ਰਹਿੰਦੇ ਹਾਂ ਕਿ ਕਦੋਂ ਤੁਸੀਂ ਮੇਰੇ ਤੇ ਦਿਆਲੂ ਹੋਵੋਗੇ।
ਜਿਵੇਂ ਚੱਕਵੀ ਚਿੱਤ ਦੀ ਚਿਤਵਨੀ ਨਾਲ ਸੂਰਜ ਵੱਲ ਤੱਕਦੀ ਰਹਿੰਦੀ ਕਿ ਕਦੋਂ ਰਾਤ ਦੀ ਸਮਾਪਤੀ ਹੋਵੇ, ਦਿਨ ਚੜ੍ਹੇ ਤੋਂ ਮੈਂ ਆਪਣੇ ਪਿਆਰੇ ਚੱਕਵੇ ਨੂੰ ਮਿਲਾਂ, ਇਸੇ ਪ੍ਰਕਾਰ ਮੈਂ ਵੀ ਤੁਹਾਡੀ ਤਰਫ ਚਿੱਤ ਦੀ ਚਿਤਵਨੀ ਨਾਲ ਤੱਕਦਾ ਰਹਿੰਦਾ ਹਾਂ ਕਿ ਕਦੋਂ ਮੇਰੇ ਹਿਰਦੇ ਵਿੱਚੋਂ ਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਚੜ੍ਹੇ ਤੇ ਮੈਂ ਆਪ ਜੀ ਨੂੰ ਮਿਲਾਂ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਸੁਆਮੀ ਮਾਲਕ ਪਰਮੇਸ਼ਰ ਜੀ, ਆਪ ਜੀ ਦਾ ਸਿਮਰਨ ਅਭੈ ਭੈ ਤੋਂ ਰਹਿਤ ਪਦ ਪਦਵੀ ਦਾ ਦਾਨ ਦੇਣ ਵਾਲਾ ਹੈ। ਇਸ ਲਈ ਹੇ ਪ੍ਰਭ ਪਰਮੇਸ਼ਰ ਜੀ, ਆਪਣੇ ਸਿਮਰਨ ਦਾ ਦਾਨ ਦੇ ਕੇ ਮੇਰੇ ਜੰਮਣ ਮਰਨ ਦੇ ਬੰਧਨ ਜੰਜਾਲ ਸ਼ੋਰ ਕਹੀਏ ਖੋਲ੍ਹ ਦੇਵੋ। ਤੇ ਜੇ ਪਰਮੇਸ਼ਰ ਜੀ ਪ੍ਰਸੰਨ ਹੋ ਕੇ ਪੁੱਛਣ ਕਿ ਹੇ ਸੇਵਕ ਕੀ ਮੰਗਦਾ ਹੈ, ਤਾਂ ਉਸ ਵੇਲੇ ਪਰਮੇਸ਼ਰ ਦੇ ਪਾਸੋਂ ਦਾਤ ਮੰਗਣਾ ਕਰੋ ਕਿ ਅਭੈ ਪਦ ਦਾਨ, ਹੇ ਪਰਮੇਸ਼ਰ ਵਾਹਿਗੁਰੂ ਜੀ, ਆਪ ਜੀ ਮੇਰੇ ਤੇ ਦਇਆ ਦ੍ਰਿਸ਼ਟੀ ਕਰੋ ਤੇ ਮੈਨੂੰ ਅਭੈ ਡਰ ਤੋਂ ਰਹਿਤ ਪਦਵੀ ਦਾ ਦਾਨ ਬਖਸ਼ੋ। ਜੇ ਫੇਰ ਦੁਬਾਰਾ ਪੁੱਛਣ ਕਿ ਹੋਰ ਕੀ ਚਾਹੁੰਦੇ ਹੋ, ਤਾਂ ਦੂਸਰਾ ਇਹ ਮੰਗੋ ਕਿ ਸਿਮਰਨ ਸੁਆਮੀ ਕੋ, ਹੇ ਪਰਮੇਸ਼ਰ ਜੀ, ਆਪ ਜੀ ਐਸੀ ਕਿਰਪਾ ਕਰੋ ਕਿ ਮੈਂ ਹੋਰ ਵਕਤ ਆਪ ਜੀ ਦਾ ਸਿਮਰਨ ਹੀ ਕਰਦਾ ਰਵਾਂ। ਜੇ ਫੇਰ ਪੁੱਛਣ ਹੋਰ ਕੀ ਚਾਹੁੰਦੇ ਹੋ, ਤਾਂ ਤੀਸਰਾ ਇਹ ਮੰਗਣਾ ਕਰੋ ਕਿ ਪ੍ਰਭ ਨਾਨਕ ਬੰਧਨ ਛੋਰ, ਹੇ ਪਰਮੇਸ਼ਰ ਜੀ, ਮੈਨੂੰ ਕਰਤਾ ਭੋਗਤਾ ਹੰਗਤਾ ਮਮਤਾ ਆਦ ਸਾਰਿਆਂ ਬੰਧਨਾਂ ਤੋਂ ਛੋਰ ਛੁਡਾ ਲਵੋ, ਛੁਡਾ ਦਿਓ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।